Pind kale ke blog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ। ਆਪਣੇ ਕੋਲੇ ਕੋਟੀ ਰੈਡੀ ਹੋਈ ਸੀ ਬਣ ਕੇ, ਤੇ ਮੈਂ ਕਿਹਾ ਮੈਂ ਦੀਆਂ ਭੈਣਾਂ ਨੂੰ ਦਿਖਾਵਾਂ। ਤੇ ਵੀਡੀਓ ਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਆਪਣੀ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਦਾ, ਸੋਹਣੇ ਸੋਹਣੇ ਕਮੈਂਟ ਕਰਦੀਆਂ, ਤਹਿ ਦਿਲੋਂ ਧੰਨਵਾਦ। ਆਪਾਂ ਕੋਈ ਗੱਲ ਨਹੀਂ, ਫਿਰ ਕਿਸੇ ਜਿਹੜੀ ਜਿਹੜੀ ਭੈਣਾਂ ਮੇਰੇ ਕਮੈਂਟ ਕਰਦੀਆਂ, ਆਪਾਂ ਫਿਰ ਕਿਸੇ ਦਿਨ ਨਾਂ ਸਾਰੀਆਂ ਦੇ ਬੋਲਾਂਗੇ। ਤੇ ਜਿਹੜੇ ਜਿਹੜੇ ਭੈਣਾਂ ਆਪਾਂ ਨੂੰ ਕਮੈਂਟ ਕਰਦੀਆਂ ਨੇ, ਆਪਣੇ ਨਾਲ ਜੁੜੀਆਂ ਹੋਈਆਂ, ਬਹੁਤ ਤਹਿ ਦਿਲੋਂ ਧੰਨਵਾਦ ਮੇਰੀਆਂ ਭੈਣਾਂ ਦਾ। ਇੱਕ ਕੱਲ੍ਹ ਕਮੈਂਟ ਕੀਤਾ ਸੀ ਮੇਰੀ ਭੈਣ ਨੇ, ਮਨਜੀਤ ਭੈਣ ਆ, ਉਹ ਵੀ ਬਲੌਗ ਬਣਾਉਂਦੇ ਆ, ਤੇ ਉਹ ਭੈਣ ਨੇ ਕਿਹਾ ਸੀ ਵੀ ਤੁਸੀਂ ਹਾਂਜੀ ਵੀ ਲਾਈਵ ਆਓ ਤੇ ਤੁਹਾਡਾ ਵਾਚ ਟਾਈਮ ਵੀ ਪੂਰਾ ਹੋ ਜਾਊਗਾ। ਤੇ ਉਹ ਭੈਣ ਵੀ ਆਪਣੀ ਅੱਜ ਦੀ ਵੀਡੀਓ ਦੇਖਣਗੇ। ਹਾਂਜੀ ਭੈਣੇ, ਆਪਣਾ ਵਾਚ ਟਾਈਮ ਬਸ ਥੋੜ੍ਹਾ ਹੀ ਰਹਿ ਗਿਆ, ਕੁਛ ਟਾਈਮ ਦਾ ਹੀ ਰਹਿ ਗਿਆ, ਘੰਟਿਆਂ ਦਾ ਹੀ, ਵੀ ਬਾਹਲਾ ਟਾਈਮ ਨਹੀਂ ਹੈਗਾ। ਵਾਚ ਟਾਈਮ ਤਾਂ ਆਪਣਾ ਥੋੜ੍ਹਾ ਟਾਈਮ ਹੀ ਰਹਿ ਗਿਆ, ਤੇ ਦੇਖਾਂਗੇ ਆਪਾਂ, ਕੋਸ਼ਿਸ਼ ਕਰਾਂਗੇ। ਮੈਨੂੰ ਥੋੜ੍ਹਾ ਜਿਹਾ ਹਜੇ ਔਖਾ ਲੱਗਦਾ, ਕਿਉਂਕਿ ਜਿਹੜਾ ਕੰਮ ਕੀਤਾ ਨਾ ਹੋਵੇ ਫਿਰ ਆਪਾਂ ਨੂੰ ਔਖਾ ਲੱਗਦਾ ਹੈਗਾ। ਜੇ ਆਪਾਂ ਵੀ ਆਉਣ ਲੱਗ ਗਏ ਫਿਰ ਆਪਾਂ ਨੂੰ ਉਵੇਂ ਜਿਹੀ ਪਤਾ ਲੱਗ ਜੂਗਾ, ਤੇ ਤਾਂ ਆਪਾਂ ਕੋਈ ਨਹੀਂ ਜ਼ਰੂਰ ਆਵਾਂਗੇ ਲਾਈਵ ਵੀ ਆਪਾਂ। ਤੇ ਲਓ ਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ, ਅੱਜ ਆਪਾਂ ਬਣਾਈ ਆ ਕੋਟੀ, ਤੇ ਮੈਂ ਤੁਹਾਨੂੰ ਉਹਦਾ ਰੇਟ ਵੀ ਦੱਸਦੀ ਹਾਂ। ਤੇ ਤੁਹਾਨੂੰ ਮੈਂ ਇੱਕ ਇਹਦੇ ਗ੍ਰੇ ਕਲਰ ਦੀ ਇਹਦੇ 'ਚ ਮੈਂ ਤੁਹਾਨੂੰ ਦਿਖਾਇਆ ਸੀਗਾ ਡਿਜ਼ਾਈਨ, ਬੁਣਤੀ ਬਾਰੇ ਵੀ ਦੱਸਿਆ ਸੀਗਾ, ਕਿਉਂਕਿ ਬੁਣਤੀ ਮੇਰੇ ਕੋਲ ਸਟੈਂਡ ਬਸ ਘੋਲ ਹੈ, ਕਿਸੇ ਸਟੈਂਡ ਨਹੀਂ ਲਿਆਂਦਾ ਤੇ ਮੇਰੇ ਕਲੀਅਰ ਜੀ ਬਣਦੀ ਨਹੀਂ ਗੀ। ਤੇ ਲਓ ਜੀ, ਦੇਖੋ ਆਪਣੀ ਕੋਟੀ ਬਣ ਕੇ ਬਹੁਤ ਸੋਹਣੀ, ਬਹੁਤ ਵਧੀਆ ਰੈਡੀ ਹੋਈ ਹੈ। ਤੁਸੀਂ ਦੇਖੋ, ਜੇ ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਤੁਸੀਂ ਵੀ ਆਪਦੇ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਜੀ, ਇਹ ਬਣਾਈ ਆਪਾਂ ਕੋਟੀ, ਪੂਰੀਆਂ ਬਾਹਾਂ ਦੀ ਹੈ, ਬਹੁਤ ਸੋਹਣੀ ਹੈ। ਦੇਖੋ ਜੀ, ਪੂਰੀਆਂ ਆਪਾਂ ਸਾਰੀਆਂ ਬਾਹਾਂ ਤੇ ਇਸ ਤਰ੍ਹਾਂ ਹੀ ਡਿਜ਼ਾਈਨ, ਪ੍ਰੋਪਰ ਡਿਜ਼ਾਈਨ ਪਾਉਣੇ, ਆਏ ਨਹੀਂ ਹੈਗਾ ਅੱਗੇ ਪਿੱਛੇ ਡਿਜ਼ਾਈਨ ਪਾਉਣੇ ਨਾਲ ਦੇ। ਦੇਖੋ ਜੀ, ਦੇਖੋ ਜੀ ਇਸ ਤਰ੍ਹਾਂ। ਤੇ ਇਹ ਅਸੀਂ ਵੀ ਗਲੇ ਦੀ ਪੁੱਛਾਂਗੇ ਜੀ ਵੀ ਜਿਹੜੀ ਭੈਣ ਦੀਆਂ ਕੋਟੀਆਂ ਆਪਾਂ ਤੁਹਾਨੂੰ ਹਜੇ ਨਹੀਂ ਦੱਸ ਦੇਗੇ ਨਾ ਹੋਇਆ, ਇੱਕ ਆਪਾਂ ਗੋਲ ਗਲੇ ਦੀ ਕਰ ਲਾਂਗੇ, ਦੂਜੀ ਵੀ ਲਾਈ ਹੋਈ ਆ ਮਲਟੀ ਦੀ, ਉਹ ਆਪਾਂ ਨਾ ਹੋਇਆ ਗੋਲ ਗਲੇ ਦੀ ਕਰ ਲਾਂਗੇ, ਤੇ ਇਹ ਆਪਾਂ ਵੀ ਗਲੇ ਦੀ ਇਸ ਤਰ੍ਹਾਂ। ਦੇਖੋ ਜੀ, ਵਧੀਆ ਖੁੱਲੀਆਂ ਡੁੱਲੀਆਂ ਆਪਾਂ ਜੇਬਾਂ ਲਾਈਆਂ ਗਾ। ਬਹੁਤ ਸੋਹਣਾ ਡਿਜ਼ਾਈਨ ਜਿਹੜਾ ਤੁਹਾਨੂੰ ਮੈਂ ਦਿਖਾਇਆ ਸੀ ਵੀ ਇਸ ਤਰ੍ਹਾਂ ਪਾਉਂਦਾ ਵਾ। ਦੇਖੋ ਜੀ, ਉਹ ਡਿਜ਼ਾਈਨ ਆਪਾਂ ਬਣਾ ਕੇ ਤਿਆਰ ਕਰ ਲਿਆ ਸੀਗਾ।
ਕਲਰ ਵੀ ਬਹੁਤ ਸੋਹਣਾ ਅਤੇ ਬਣ ਕੇ ਬਹੁਤ ਸੋਹਣੀ ਰੈਡੀ ਹੋਈ ਆ। ਅਤੇ ਜੇ ਤੁਹਾਨੂੰ ਵੀ ਇਸ ਤਰ੍ਹਾਂ ਪਸੰਦ ਹੋਵੇ, ਤੁਸੀਂ ਵੀ ਆਪਦਾ ਆਰਡਰ ਬੁੱਕ ਕਰ ਸਕਦੇ ਆ, ਕਿਉਂਕਿ ਇਹਨੂੰ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ। ਦੇਖੋ ਜੀ, ਅਸੀਂ ਤਿੰਨ ਜਾਣੀਆਂ ਨੇ, ਅਸੀਂ ਸਾਨੂੰ ਹਫ਼ਤਾ ਦਸ ਦਿਨ ਲੱਗ ਗਏ ਆ। ਦੇਖੋ ਜੀ, ਇਕੱਲੇ ਬੰਦੇ ਨੇ ਬੁਣਨੀ ਹੋਵੇ ਅਤੇ ਇੱਕ ਮਹੀਨਾ ਲੱਗ ਜਾਂਦਾ ਇੱਕ ਕੋਟੀ ਨੂੰ। ਜਿਹੜੀਆਂ ਭੈਣਾਂ ਬਣਾਉਂਦੀਆਂ ਉਹਨਾਂ ਨੂੰ ਤਾਂ ਇਹ ਚੀਜ਼ ਬਾਰੇ ਪਤਾ, ਉਹਨਾਂ ਨੂੰ ਤਾਂ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਦੇਖੋ ਜੀ, ਅਤੇ ਆਹ ਬੈਕ ਸਾਈਡ ਆਪਾਂ ਐਂ ਬਣਾਤੀਆਂ ਸੀ, ਪੂਰਾ ਇਸ ਤਰ੍ਹਾਂ ਬਣਾਤਾ। ਇਹ ਆਪਾਂ ਰੇਟ ਲਾਇਆ ਕੋਟੀ ਦਾ ਆਪਾਂ ਉਹਨਾਂ ਨੂੰ ਪੰਦਰਾਂ ਸੌ ਰੁਪਈਆ। ਦੇਖੋ ਜੀ, ਕਈ ਭੈਣਾਂ ਨੇ ਮੇਰੀ ਮੈਂ ਕਹਿ ਨਾ ਕਈ ਭੈਣਾਂ ਕਹਿਣਗੀਆਂ ਵੀ ਜੀ ਰੇਟ ਪੰਦਰਾਂ ਸੌ ਵੀ ਜਾਂ ਕਹਿ ਕਹਿਣਗੀਆਂ ਵੀ ਜ਼ਿਆਦਾ ਵਾ। ਦੇਖੋ ਭੈਣੇ, ਅਸੀਂ ਤਿੰਨਾਂ ਜਾਣੀਆਂ ਨੇ ਬੁਣੀ ਆ ਇਹ ਅਤੇ ਸਾਨੂੰ ਹਫ਼ਤੇ ਤੋਂ ਜ਼ਿਆਦਾ ਟਾਈਮ ਲੱਗ ਜੇ ਇਕੱਲਾ ਬੁਣਤੀ, ਮਹੀਨਾ ਲੱਗ ਗਿਆ ਇੱਕ ਕੋਟੀ ਦੇ। ਬਹੁਤ ਮਿਹਨਤ ਲੱਗਦੀ ਹੈ, ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਚਲੋ ਆਪਾਂ ਨੂੰ ਸ਼ੌਂਕ ਆਪਾਂ ਕਰੀ ਜਾਂਦੇ ਹਾਂ, ਪਰ ਇਹਨਾਂ ਵਿੱਚ ਕੋਈ ਬਚਤ ਕੋਈ ਜ਼ਿਆਦਾ ਨਹੀਂ ਹੁੰਦੀ ਗੀ। ਕਿਉਂਕਿ ਮੈਂ ਜਿੰਨਾ ਤੋਂ ਤੀਜੀ ਭੈਣ ਲੱਗੀ ਸੀ, ਉਹਨੇ ਵੀ ਠੋਕ ਕੇ ਰੇਟ ਲਿਆ, ਕਹਿੰਦੀ ਭੈਣੇ ਮੈਂ ਤਾਂ ਵੀ ਇਹ ਨਿਬੜਦਾ ਨਹੀਂ, ਵੀ ਇੰਨੇ ਲਊ। ਅਤੇ ਮੈਂ ਕਿਹਾ ਜੀ ਭੈਣੇ ਮੈਨੂੰ ਜ਼ਰੂਰੀ ਇਹ ਚਾਹੀਦੀਆਂ, ਚਲੋ ਕੋਈ ਗੱਲ ਨਹੀਂ, ਤੂੰ ਜਿੰਨੇ ਮਰਜ਼ੀ ਲੈ ਲਈ, ਪਰ ਮੇਰੇ ਨਾਲ ਹੈਲਪ ਜ਼ਰੂਰ ਕਰਾ। ਅਤੇ ਦੇਖੋ ਜੀ, ਤੁਸੀਂ ਵੀ ਬਣਵਾਉਣੀ ਹੋਈ, ਤੁਸੀਂ ਮੇਰੀਆਂ ਭੈਣਾਂ ਆਰਡਰ ਮੈਨੂੰ ਪਹਿਲਾਂ ਬੁੱਕ ਕਰਵਾ ਦਿਓ। ਵੈਸੇ ਤਾਂ ਬਹੁਤ ਭੈਣਾਂ ਦੇ ਆਰਡਰ ਬੁੱਕ ਹੋਏ ਵੀ ਆ, ਕੋਸ਼ਿਸ਼ ਕਰਾਂਗੇ ਜਲਦੀ ਜਲਦੀ ਬਣਾ ਕੇ ਦੇਵਾਂਗੇ, ਤੁਹਾਨੂੰ ਦਿਖਾਵਾਂਗੇ। ਅਤੇ ਰੇਟ ਆਪਾਂ ਪੰਦਰਾਂ ਸੌ ਰੁਪਈਆ ਲਾਇਆ। ਦੇਖੋ ਜੀ, ਬਹੁਤ ਹੀ ਸੋਹਣੀ ਬਣ ਕੇ ਆਏ ਤਿਆਰ ਹੋਈ ਹੈ, ਪੰਦਰਾਂ ਸੌ ਆਪਾਂ ਰੇਟ ਲਾਏਗਾ। ਤੁਸੀਂ ਬਣਵਾਉਣੀ ਹੋਈ, ਤੁਹਾਨੂੰ ਵੀ ਪੰਦਰਾਂ ਸੌ 'ਚ ਰੇਟ ਲੱਗੂਗਾ। ਅਤੇ ਜਿਹੜੇ ਆਪਾਂ ਬਟਨ ਲੱਗੇ ਦੇਖੋ ਜੀ, ਵੀਹ ਰੁਪਏ ਦਾ ਇੱਕ ਬਟਨ ਲੱਗਾ ਵਾ, ਕਿਉਂਕਿ ਜਿਨ੍ਹਾਂ ਦੀ ਕੋਟੀ ਆ ਉਹਨਾਂ ਨੇ ਰੇਟ ਭਰਨ ਲੱਗੇ ਨੇ, ਕੁਛ ਨਹੀਂ ਵੇਖਣਾ, ਉਹਨੂੰ ਚੀਜ਼ ਵਧੀਆ ਚਾਹੀਦੀ ਆ। ਵੀਹ ਰੁਪਏ ਦਾ ਬਟਨ ਆ। ਅਤੇ ਦੇਖੋ ਜੀ, ਵੀਹ ਰੁਪਏ ਦੇ ਬਟਨ ਤਾਂ ਦੇਖੋ ਜੀ ਛੇ ਬਟਨ ਆ। ਤੁਸੀਂ ਆਪ ਹੀ ਦੇਖ ਲਓ, ਇੱਕ ਸੌ ਵੀਹ ਦੇ ਤਾਂ ਬਟਨ ਹੀ ਹੋ ਗਏ ਨਾ। ਵੀਹ ਰੁਪਏ ਦਾ ਬਟਨ ਲਾਇਆ। ਤੁਹਾਨੂੰ ਪਤਾ ਵੀ ਮੈਂ ਇੰਨੇ ਵਧੀਆ ਬਟਨ ਮੈਂ ਕੋਟੀ 'ਤੇ ਨਹੀਂ ਲਾਉਂਦੀ ਹੁੰਦੀ ਗੀ। ਅਤੇ ਚਲੋ ਮੈਂ ਕਿਹਾ ਵੀ ਚਲੋ ਇਹ ਭੈਣ ਨੇ ਤਾਂ ਵੀ ਜਿੰਨੇ ਆਪਾਂ ਕਹਿ ਤੇ ਉਨੇ ਭਰਨਗੇ ਇਹ। ਦੇਖੋ ਜੀ, ਦੱਸਿਓ ਆਪਣੀ ਕੋਟੀ ਕਿਵੇਂ ਲੱਗੀ। ਤੁਸੀਂ ਬਣਵਾਉਣੀ ਹੋਈ, ਨੰਬਰ ਥੋੜ੍ਹਾ ਆਪਣਾ ਸਕਰੀਨ 'ਤੇ ਚੱਲਦਾ ਹੁੰਦਾ ਅਤੇ ਤੁਸੀਂ ਆਪਦਾ ਆਰਡਰ ਬੁੱਕ ਕਰ ਦਿਓ, ਕਿਉਂਕਿ ਤੁਸੀਂ ਜੋ ਸਰਦੀ ਦੇ ਵਿੱਚ ਬਹੁਤ ਭੈਣਾਂ ਨੇ ਆਰਡਰ ਆਪਣੇ ਕੀਤੇ ਸੀਗੇ ਅਤੇ ਆਪਾਂ ਤੋਂ ਬਣ ਕੇ ਤਿਆਰ ਨਹੀਂ ਹੋਏ। ਫਿਰ ਮੈਂ ਪਹਿਲਾਂ ਵੀ ਦੱਸਤਾ ਜੀ, ਹਜੇ ਤਾਂ ਸਾਡੀ ਬੀਬੀ ਮੇਰੇ ਨਾਲ ਹੈਲਪ ਕਰਾਉਂਦੀ, ਇਕੱਲਿਆਂ ਵਾਲਾ ਕੰਮ ਨਹੀਂ ਇਹ, ਕਿਉਂਕਿ ਘਰ ਦਾ ਵੀ ਹੈਲਪ ਕਰਵਾ ਦਿੰਦੀ ਮੇਰੇ ਨਾਲ, ਇਹਦੇ ਚੀਜ਼ 'ਚ ਵੀ ਮੇਰੇ ਨਾਲ ਹੈਲਪ ਕਰਾਉਂਦੀ ਹੈ। ਅਤੇ ਫਿਰ ਵੀ ਸਾਥੋਂ ਸਰਦੀ 'ਚ ਕਿਸੇ ਦੇ ਬਣ ਕੇ ਬਣਾ ਕੇ ਬਾਹਲੀਆਂ ਨਹੀਂ ਦਿੱਤੀਆਂ। ਜਿਹੜੀਆਂ ਭੈਣਾਂ ਨੇ ਜ਼ਿਆਦਾ ਫੋਨ ਫਾਨ ਲਾਏ ਆ, ਬਸ ਉਹਨਾਂ ਦਾ ਆਰਡਰ ਆਪਾਂ ਕੱਢ ਕੇ ਦਿੱਤਾ ਗਾ। ਦੇਖੋ ਜੀ, ਅਤੇ ਹੁਣ ਆਪਾਂ ਪਹਿਲਾਂ ਬਲੌਜ ਆਪਣੇ ਪਿੰਡੋਂ ਲੋਕਲ ਹੀ, ਉਹ ਵੀ ਕਾਹਲੀ ਕਰਦੇ, ਉਹਨਾਂ ਨੂੰ ਵੀ ਬਾਰਾਂ ਤਰੀਕ ਤੱਕ ਚਾਹੀਦਾ ਬਲੌਜ, ਅਤੇ ਉਹ ਵੀ ਆਪਾਂ ਅੱਜ ਲਾਵਾਂਗੇ, ਫਿਰ ਵਿੱਚ ਦੀ ਉਹ ਕਰਕੇ ਦੇਵਾਂਗੇ। ਫਿਰ ਇਹ ਭੈਣਾਂ ਦਾ ਤਾਂ ਇਹਦਾ ਤਾਂ ਕਾਫੀ ਸਮਾਨ ਆ, ਇਹ ਵੀ ਆਪਾਂ ਸਾਰਾ ਉਹਨਾਂ ਨੂੰ ਪੱਚੀ ਤਰੀਕ ਤੱਕ ਸਾਰਾ ਡਨ ਕਰਕੇ ਦੇਵਾਂਗੇ।
ਤੇ ਲਓ ਜੀ ਦੇਖੋ, ਜੇ ਤੁਹਾਨੂੰ ਵੀ ਕੋਟੀ ਸੋਹਣੀ ਲੱਗੀ, ਤੁਸੀਂ ਵੀ ਆਰਡਰ ਬੁੱਕ ਕਰ ਸਕਦੇ ਆ। ਤੇ ਪੰਦਰਾਂ ਸੌ ਇਹਦਾ ਰੇਟ ਰਹੂਗਾ। ਜੇ ਥੋੜ੍ਹੀ ਜਿਹੀ ਮਹਿੰਗੀ ਪੱਛਮ ਹੋਊਗੀ ਤੇ ਉਹਦਾ ਰੇਟ ਥੋੜ੍ਹਾ ਜਿਹਾ ਅਲੱਗ ਲੱਗੂਗਾ। ਇਹ ਸੱਠ ਰੁਪਏ ਵਾਲੇ ਗੋਲੇ ਦਾ ਪੰਦਰਾਂ ਸੌ ਰੁਪਈਆ ਆਪਾਂ ਰੇਟ ਲਾਇਆ ਉਹਨਾਂ ਨੂੰ, ਤੇ ਕਿਉਂਕਿ ਇੱਦੋਂ ਘੱਟ ਵਾਰਾ ਨਹੀਂ ਖਾਂਦਾ ਹੈਗਾ। ਤੇ ਜੇ ਇਕੱਲਾ ਬਣਾਉਣੇ ਤੇ ਮਹੀਨੇ ਵਿੱਚ ਦੀ ਇੱਕ ਬਣਦੀ, ਫਿਰ ਤੁਹਾਨੂੰ ਪਤਾ ਵੀ ਜਿਹੜੀ ਮੇਰੇ ਨਾਲ ਲੱਗੀ ਸੀ, ਫਿਰ ਉਹਨੇ ਵੀ ਠੋਕ ਕੇ ਪੈਸੇ ਲਏ। ਕਹਿੰਦੀ ਭੈਣੇ ਵੀ ਮੈਨੂੰ ਪੜਤਾ ਨਹੀਂ ਪੈਣਾ, ਮੈਂ ਤਾਂ ਇੰਨੇ ਲੈਣੇ ਆ। ਮੈਂ ਕਿਹਾ ਭੈਣੇ ਕੋਈ ਗੱਲ ਨਹੀਂ, ਤੁਸੀਂ ਇੰਨੇ ਹੀ ਲੈ ਲਓ, ਪਰ ਮੈਨੂੰ ਚਾਹੀਦੀਆਂ, ਮੈਨੂੰ ਪੱਚੀ ਤਰੀਕ ਤੋਂ ਪਹਿਲਾਂ ਪਹਿਲਾਂ ਕੋਟੀਆਂ ਤਿੰਨ ਚਾਰ ਬਣਾਉਣੀਆਂ, ਹੋਰ ਕੁਛ ਵੀ ਬਹੁਤ ਬਣਾਉਣ ਵਾਲਾ ਗਾ। ਤੇ ਤਾਂ ਐਂ ਕਰਕੇ ਵੀ ਵੀ ਇੰਨੇ ਵੀ ਇਹ ਪੰਦਰਾਂ ਸੌ ਆਪਾਂ ਨੂੰ ਪੜਤਾ ਪਊਗੀ, ਉਦੋਂ ਘੱਟ ਪੜਤਾ ਨਹੀਂ ਪੈਣਾ। ਚਲੋ ਜੀ ਠੀਕ ਆ, ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਦੱਸਿਆ ਕਰ ਸਾਡੀਆਂ ਵੀਡੀਓ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਬਹੁਤ ਤਹਿ ਦਿਲੋਂ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਤੇ ਜੇ ਤੁਹਾਨੂੰ ਜਾਕਟ, ਕੋਟੀ, ਬਲੌਜ ਕੁਛ ਵੀ ਤੁਹਾਨੂੰ ਬਣਵਾਉਣਾ, ਤੁਸੀਂ ਆਪਦਾ ਆਰਡਰ ਬੁੱਕ ਕਰਵਾ ਦਿਓ। ਇੱਕ ਭੈਣ ਮੇਰੀ, ਉਹ ਵੀ ਮੈਨੂੰ ਸ਼ਾਇਦ ਪਟਿਆਲੇ ਤੋਂ ਸੀ, ਪਰ ਮੈਨੂੰ ਪੱਕਾ ਨਹੀਂ ਪਤਾ ਹੈਗਾ। ਤੇ ਉਹ ਭੈਣ ਨੇ ਕਰੀਮ ਕਲਰ ਦੀ ਮੈਥੋਂ ਜਾਕਟ ਦਾ ਆਰਡਰ ਕੀਤਾ ਸੀ ਸਰਦੀਆਂ ਦੇ ਵਿੱਚ। ਜੇ ਉਹ ਭੈਣ ਵੀਡੀਓ ਵੇਖਦੀ ਹੈ, ਭੈਣ ਤੁਹਾਡੀ ਜਾਕਟ ਬਣ ਕੇ ਤਿਆਰ ਹੋ ਗਈ, ਮੈਨੂੰ ਨੰਬਰ ਨਹੀਂ ਪਤਾ ਵੀ, ਕਿਉਂਕਿ ਮੈਂ ਲਿਖਿਆ ਨਹੀਂ ਹੈਗਾ ਸੀ। ਉਹਨਾਂ ਨੇ ਮੇਰੇ ਤੋਂ ਸਮਾਨ ਬੱਚਿਆਂ ਦੇ ਕੱਪੜੇ ਵੀ ਮੰਗਾਏ ਸੀਗੇ ਤੇ ਪਰ ਮੈਂ ਕੋਸ਼ਿਸ਼ ਬਹੁਤ ਕੀਤੀ ਹੈ ਲੱਭਣ ਦੀ, ਪਰ ਮੈਨੂੰ ਉਹਨਾਂ ਦਾ ਵੀ ਨੰਬਰ ਨਹੀਂ ਪਤਾ ਵੀ ਉਹ ਕਿਹੜੇ ਆ। ਭੈਣੇ ਤੁਸੀਂ ਵੀਡੀਓ ਵੇਖਦੇ ਆ, ਮੇਰਾ ਨੰਬਰ ਥੱਲੇ ਚੱਲਦਾ, ਤੁਹਾਡੀ ਕਰੀਮ ਕਲਰ ਦੀ ਜਾਕਟ ਬਣ ਕੇ ਰੈਡੀ ਆ, ਤੁਸੀਂ ਮੰਗਵਾ ਸਕਦੇ ਆ। ਤੇ ਉਹ ਭੈਣ ਨੇ ਆਰਡਰ ਕੀਤਾ ਸੀਗਾ ਸ਼ਾਇਦ ਸਰਦੀ ਦੇ ਵਿੱਚ, ਕਿਉਂਕਿ ਜਿਵੇਂ ਜਿਵੇਂ ਜਾਂ ਮੇਰੇ ਕੋਲ ਪਾਛਾਂ ਪਈ ਹੁੰਦੀ ਘਰੇ, ਤੇ ਉਸ ਤਰ੍ਹਾਂ ਵੀ ਮੈਨੂੰ ਐਂ ਹੁੰਦਾ ਵੀ ਜਿਹੜਾ ਭੈਣ ਨੇ ਆਹ ਕਿਸੇ ਨੇ ਆਰਡਰ ਕੀਤਾ ਸੀ, ਆਹ ਕਲਰ ਦੀ ਪਾਛਾਂ ਪਈ ਤੇ ਮੈਂ ਬਣਾ ਕੇ ਰੱਖ ਦਿੰਦੀ ਹਾਂ। ਤੇ ਕਰੀਮ ਕਲਰ ਦੀ ਮੇਰੇ ਕੋਲ ਜਾਕਟ ਪਈ ਆ, ਭੈਣ ਨੇ ਆਰਡਰ ਕੀਤੀ ਸੀ ਬਣਵਾਉਣ ਵਾਸਤੇ। ਤੇ ਭੈਣ ਜੇ ਤੁਹਾਡੇ ਕੋਲ ਵੀਡੀਓ ਪਹੁੰਚ ਗਈ, ਤੁਸੀਂ ਮੇਰੇ ਨਾਲ ਜਲਦੀ ਜਲਦੀ ਸੰਪਰਕ ਕਰਕੇ ਆਪਦੀ ਜਾਕਟ ਮੰਗਵਾ ਸਕਦੇ ਆ। ਤੇ ਨਹੀਂ ਜੇ ਕਿਸੇ ਹੋਰ ਭੈਣ ਨੂੰ ਕਰੀਮ ਕਲਰ ਦੀ ਚਾਹੀਦੀ ਬਣੀ ਪਈ ਆ, ਤੇ ਤੁਸੀਂ ਵੀ ਮੰਗਵਾ ਸਕਦੇ ਆ। ਤੇ ਚਲੋ ਜੀ, ਬਹੁਤ ਧੰਨਵਾਦ ਤੁਹਾਡਾ ਆਪਣੇ ਨਾਲ ਜੁੜਨ ਦਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ। ਚਲੋ ਜੀ ਠੀਕ ਆ।